ਲਿਆਂਦਾ ਭਾਈ Turkey, ਬੜਾ Turkey, ਇੱਕ Turkey ਦੇ ਘਰ ਵਾਲੀ ਟਰਕਣ। ਤੇ ਪੈਰ ਖੋਲ ਰਹੇ ਆ ਇਹਦੇ, ਪੈਰ ਬੰਨੇ ਹੋਏ ਤੇ ਗੱਡੀ 'ਚ। ਉਹ ਦ- ਟਰਕਣ ਤਾਂ ਲਿਆਓ, ਕਿੱਥੇ ਆ?
ਦੂਰੀ ਲਿਆਉਂਦੇ।
ਲਿਆਂਦੀ ਆ ਆ ਬਈ ਇਹਦੀ ਘਰ ਵਾਲੀ ਆ ਟਰਕਣ। ਫੜ ਕੇ ਰੱਖ।
ਪੂੰਛ ਨਾ ਕੱਢਦੀ,
ਮੈਂ ਕਹਿੰਦਾ ਅੰਦਰੇ ਵੱਢੋ।
ਪੂੰਛ
ਲੱਤ ਤੋਂ ਫੜ ਲਾ ਬਸ।
ਲੱਤ ਨਹੀਂ, ਉਹ ਕੜ ਚੱਕ ਲਾ ਮੋਢਿਆਂ ਤੋਂ, ਮੋਢਿਆਂ ਤੋਂ ਚੱਕ ਲਾ।
ਇੱਥੇ ਮੋਢਾ ਫੜ ਜ਼ੋਰ ਨਾਲ।
ਉਹ ਜਦੋਂ ਇਹਦੀਆਂ ਵੀ ਲੱਤਾਂ ਖੋਲਣੀਆਂ।
ਅੰਦਰੇ ਖੋਲਾਂਗੀ ਮੈਂ ਕਹਿੰਦਾ। ਉਹੀ ਭੱਜ ਭੁੱਜ ਗਈ, ਇਹ ਫੜਨੀ ਵੀ।
ਸਾਜਰੇ ਸਾਜਰੇ ਗੱਡੀ ਚੱਕ ਲਈ ਆ ਬਈ। ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ, ਕਿਵੇਂ ਕਿਵੇਂ ਸਾਰੇ ਜਾਨਵਰ ਸੈੱਟ ਸਾਰਿਆਂ ਦੇ। ਆਪਾਂ ਚੱਲੇ ਆ ਰੋਸ਼ਨਦਾਨ ਜੇ ਲੈਣ, ਜਿਹੜੇ ਪੁਰਾਣਾ ਟਾਈਪ ਸੀਮੈਂਟ ਦੇ ਹੁੰਦੇ ਤੇ ਉਹ ਲਾਉਣੇ ਆ ਆਪਾਂ ਨੇ। ਅਹ ਕਬੂਤਰਾਂ ਵਾਲੇ ਖੁੱਡੇ ਖੱਡੇ ਜੇ ਬਣਨ ਜਾ ਰਹੇ ਆ, ਚੱਲਦੇ ਆ ਆਪਾਂ। ਬਾਈ ਸਾਨੂੰ ਤਾਂ ਉਹ ਰੋਸ਼ਨਦਾਨ ਜੇ ਕਿਤੇ ਨਹੀਂ ਮਿਲੇ, ਅਸੀਂ ਤਾਂ ਕਵਾੜਾ ਕਬੂੜਾ ਸਾਰਾ ਕੋਈ ਲਾਂਘੇ ਲੁਧਿਆਣੇ ਪਹੁੰਚਣੇ ਵਾਲੇ ਆ। ਦੇਖ ਲਓ, ਲੁਧਿਆਣੇ ਪਹੁੰਚ ਗਏ ਰੋਸ਼ਨਦਾਨਾਂ ਪਿੱਛੇ। ਹੁਣ ਦੇਖਦੇ ਆ ਮਿਲਦੇ ਆ ਕਿ ਨਹੀਂ, ਦੇਖਦੇ ਆ ਅੱਗੇ ਜਾ ਕੇ। ਹੁਣ ਮਿਲ ਗਏ ਬਾਈ, ਉਹ ਪਏ ਨੇ, ਲੱਦਣ ਲੱਗੀਆਂ, ਦੋ ਹੀ ਮਿਲੇ ਨੇ ਪਰ ਚਲੋ ਵੱਡੇ ਮਿਲ ਗਏ। ਆ ਇਹਦੀ ਬੈਕ ਸਾਈਡ ਆ ਬਾਈ, ਫਰੰਟ ਤੁਹਾਨੂੰ ਉੱਥੇ ਹੀ ਜਾ ਕੇ ਦਿਖਾਉਂਗਾ। ਚਲੋ ਚੱਲਦੇ ਆਂ ਬਸ ਹੁਣ ਘਰ ਨੂੰ ਫਿਰ। ਪਹੁੰਚ ਗਏ, ਪਹੁੰਚ ਗਏ ਪਿੰਡ ਬਾਈ। ਬਾਹਲਾ ਟਾਈਮ ਲੱਗ ਗਿਆ, ਸਵੇਰ ਦੇ ਭੁੱਖਣ ਭਾਣੇ ਬਾਰਾਂ ਵੱਜ ਗਏ ਸਾਨੂੰ, ਸਵੇਰ ਦੇ ਘਰੋਂ ਨਿਕਲੇ ਹੋਏ ਆ। ਇਹ ਆ ਆ ਗਿਆ ਆਪਣਾ ਪਿੰਡ। ਚਲੋ ਮਿਲਦੇ ਆ ਹੁਣ ਮੋਟਰ ਤੇ ਜਾ ਕੇ ਹੀ। ਸਾਲਿਆ ਇਹਨਾਂ ਪਿੱਛੇ ਲੁਧਿਆਣੇ ਜਾਣਾ ਪੈ ਗਿਆ, ਦੇਖ ਲਾ।
ਲੈ
ਹਾਂ,
ਨਾਲੇ ਖਮਾਣ ਵੀ ਮਿਲ ਜਾਂਦੀ ਮੈਨੂੰ ਲੱਗਦੀ।
ਮਿਲੀਆਂ ਨਹੀਂ ਹੈਗੀਆਂ।
ਐ ਤੁਰਦੇ ਪਾਸੇ
ਹਾਂ, ਦਸ ਦਿਨ ਬਾਅਦ ਕਹਿੰਦੇ ਤੇ ਕਹਿੰਦੇ ਤਿਆਰ ਕਰਾਂਗੇ। ਲਾਗੇ ਭਾਈ ਕੌਲੇ ਵੀ ਬਣਾਉਣ
ਦਸ ਦਿਨਾਂ ਬਾਅਦ।
ਬਣ ਰਹੇ ਨੇ ਕੌਲੇ ਭਾਈ, ਤੇ ਆਪਾਂ ਲਾ ਦਈਏ ਕੰਧਾਂ ਨੂੰ ਪਾਣੀ ਤਾਂ ਕਿ ਹੋ ਜਵੇ ਟਾਈਮ ਸਿਰ ਤਰਾਈ ਇਹਨਾਂ ਦੀ। ਰੋਟੀ ਪਾਣੀ ਖਾ ਕੇ ਫੇਰ ਆ ਗਏ ਤੇ ਆਪਾਂ Turkey ਲੈਣ ਜਾਣਾ, Turkey ਵੀ ਤੁਹਾਨੂੰ ਦਿਖਾਉਣੇ ਆ, Turkey ਲੈ ਕੇ ਆਉਣੇ ਅੱਜ, ਦਿਖਾਵਾਂਗੇ ਤੁਹਾਨੂੰ। ਹੁਣ ਪਹੁੰਚ ਗਏ ਪਿੱਛੇ ਕਬੂਤਰਾਂ ਕੋਲ, ਤੇ ਇੱਕ ਕਬੂਤਰਾਂ ਤਾਂ ਪਾਤੇ ਤੇ ਦਾਣਾ ਪਾਣੀ। ਮੈਂ ਤਾਂ ਯਾਰ ਕਿੰਨੇ ਦਿਨ ਦੀਆਂ ਕਬੂਤਰੀਆਂ ਦੇਖੀਆਂ ਵੀ ਨਹੀਂ। ਓ ਨਰਵੈ ਜੀ, ਓ ਸਰਦਾਰ ਜੀ ਕਿਵੇਂ ਆ?
ਉਹ ਗਈ ਬੜੀ ਆ ਗਏ ਤੇਰੇ ਵਾਤੀ ਵਧੀਆ।
ਨੂਰੀ, ਓਹੋ ਹੁਣ ਨੜਾ ਕੇ ਬੰਨੀ ਦੀ ਆ। ਉਹ ਦੇਖੋ ਕਿਵੇਂ ਬੱਲੇ ਬੱਲੇ ਬੱਲੇ। ਤੁਸੀਂ ਅੰਦਰ ਨਹੀਂ ਦੀ ਬੰਨਣੀ ਹਲੇ।
ਹੋਰੇ ਮੰਨੀ ਫਿਰ ਮੈਂ ਤਾਂ ਮੰਨੀ ਟੋਕਾ ਬਣਾ ਤੇ ਸ਼ਾਮ ਆ ਗਈ, ਫਿਰ ਕੰਮ ਤੇ ਐ ਕੰਮ ਤੇ ਗਈ।
ਚੱਲ ਕੋਈ ਨਹੀਂ, ਚੰਨੋ ਦਾ ਹੱਥ ਉੱਥੇ ਖੜੀ ਆ ਨਾ। ਪਾਊ ਵੀਰੇ, ਇੱਕ ਕੰਮ ਕਰਨਾ ਆਪਾਂ ਨੇ, ਇਹਨਾਂ ਦਾ ਦਾਣਾ ਪਾਣੀ ਹੋ ਗਿਆ, ਟਰੇ ਕੱਢ ਲੈ ਇਹਨਾਂ ਦੀ। ਕੱਢ ਹੋਰ ਕੀ ਇਹਨਾਂ ਦਾ ਕਰਦੇ ਆ ਯਾਰ, ਟਰੇ ਕੱਢ ਲੈ।
ਇਹ ਖਾਸੀ ਇਕੱਠੇ ਹੋ ਗਏ ਤੇ ਬੱਕਰੀਆਂ ਵਾਂਗੂ ਆ ਬਾਜੀ ਹੋ ਗਈ ਦੋ।
ਉਹ ਕ- ਨਾ ਨਾ ਕਰਦੇ ਆ ਇਹਨਾਂ ਦਾ ਹੱਲ ਖੁੱਡੇ ਦਾ ਯਾਰ।
ਇਹ ਤਾਂ ਛੋਟਾ ਬਾਜਾ ਨਾ ਬੜਾ ਹੁੰਦਾ ਕੀ ਚੱਕਰ ਹੁੰਦਾ।
ਉਹ ਇਹ ਸਾਲਾ ਰਹਿ ਜਾਂਦਾ ਚੋਗੇ ਬਿਨਾ।
ਇਹ ਕੋਈ ਛੋਟਾ ਹੈ।
ਹਾਂ ਹਾਂ, ਚੋਗੇ ਕਰਕੇ। ਆ ਜਾ ਆ ਜਾ, ਆ ਜਾ, ਪਾਲਣਾ ਬੜਾ ਹੀ ਹੈ ਇਹਨਾਂ ਚੋਂ। ਐਂ ਕਰ, ਇਹ ਚ ਕਣਕ ਪਾ ਲਾ ਝਾੜ ਕੇ।
ਝਾੜ ਕੇ ਨਾ ਕਣਕ ਪਾ ਲਾ ਇਹ ਚ, ਕਬੂਤਰਾਂ ਨੂੰ ਦਾਣੇ ਪਾ ਦਈਏ। ਹਾਂ, ਕਬੂਤਰਾਂ ਨੂੰ ਉੱਪਰ ਸ਼ਿਫਟ ਕਰਾਂਗੇ। ਪਾਣੀ ਥੋੜਾ ਜਿਹਾ ਹੋਰ ਪਾ ਦੇਣ ਤੇ ਖੜ ਜਾ, ਖੜ ਜਾ, ਖੋਲੀ ਨਾਲੇ। ਉਹ ਲਓ ਬਈ, ਖੋਲ ਬਈ ਕਬੂਤਰ ਖੜ। ਹਾਂ, ਖੋਲ ਦੇ, ਖੋਲ ਦੇ, ਖੋਲ ਦੇ। ਲਓ ਵੀ ਕਬੂਤਰ ਕਿਸੇ ਕਾਰਨ ਕਰਕੇ ਆਪਾਂ ਇੱਧਰ ਬੰਦ ਕਰੇ ਹੋਏ ਨੇ, ਉਹ ਹੌਲੀ ਹੌਲੀ ਦੱਸਾਂਗੇ ਤੁਹਾਨੂੰ। Turkey ਛੱਡੇ ਹੋਏ ਨੇ ਨਾ ਇੱਧਰ। ਆਹਾ ਹਾ ਹਾ, ਹਾਏ ਹਾਏ ਹਾਏ, ਆਜੋ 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 ਆਜੋ। ਕਬੂਤਰ ਖੋਲਤੇ ਬਾਈ, ਤੇ ਇੱਕ ਆ Faintail ਲਿਆਂਦੀ, ਠੀਕ ਆ। ਬਾਕੀ ਹੁਣ ਦਾਣਾ ਪਾਣੀ ਚੁੱਕ ਲੈਣਗੇ ਇਹ। ਚੱਲਦੇ ਆ ਬਈ ਮਿਸਤਰੀਆਂ ਦੀ ਚਾਹ ਲੈ ਕੇ ਮੋਟਰ ਤੇ, ਦੇਖਦੇ ਆ ਕਿੰਨਾ ਕੰਮ ਕਰਤਾ। Turkey ਫੜਨ ਲੱਗਿਆ ਬਈ, Turkey ਨਹੀਂ ਫੜ ਹੁੰਦੇ ਜੱਸੇ ਉਹਨਾਂ ਦੇ। ਦੱਬਤਾ ਦੱਬਤਾ, ਫੜ ਲਓ ਫੜ ਲਓ, ਉਹ ਵੀ ਛੱਡਤਾ ਇਹਨੇ ਤਾਂ। ਉਹ ਫੜੋ ਛੋਟੀ, ਪਹਿਲਾਂ ਇੱਕ ਛੱਡਿਆ ਉਹ ਸਕੂਟਰੀ ਦੇ ਮਗਰ ਫੜ ਕੇ। ਸਾਲਿਆ ਫੰਕ ਨਾ ਮਗਰਲੇ ਤੋੜਦੀ। ਹਾਂ, ਬਚਾ ਕੇ ਫੜੀ। ਤੇ ਇੱਧਰ ਤਾਂਸ ਵੀ ਚੱਲ ਰਹੀ ਆ, ਇੱਧਰ ਕੌਲਿਆਂ ਦੀ ਲਪਾਈ ਨਾ, ਲਪਾਈ ਨਹੀਂ, ਚਣਾਈ ਵੀ ਚੱਲ ਰਹੀ ਆ। ਬਲਿਆਰੀ ਵੀਰੇ ਉਹਨਾਂ ਸਿਰ ਵੀਹ ਹੋ ਗਈਆਂ ਨਾ। ਬਸ ਠੀਕ ਆ, ਫੜ ਲਓ ਫੜ ਲਓ ਫੜ ਲਓ। ਇੱਕ ਮਿੰਟ ਵੀਰੇ, ਫੜ ਲਓ ਫੜ ਲਓ। ਇਹ ਆਹ ਤਾਂ ਫੜ ਹੋ ਜਾਂਦਾ ਡੋਲੂ। ਫੜ ਲੈ ਫੜ ਲੈ ਫੜ ਲੈ। ਓਕੇ ਰਿਪੋਰਟਾਂ ਲੈ ਜਾਓ ਹੁਣ ਘਰ ਨੂੰ ਇਹਨਾਂ ਨੂੰ। ਮਿਸਤਰੀਆਂ ਦੀ ਹੋ ਗਈ ਛੁੱਟੀ, ਸਾਡਾ ਕੰਮ ਹੋ ਗਿਆ ਸ਼ੁਰੂ। ਅਸੀਂ ਲਾਉਣ ਲੱਗਿਆ ਕੰਧ ਨੂੰ ਬੈਕ ਸਾਈਡ ਤੇ ਪਾਣੀ ਲਾ ਦਈਏ। ਮੈਂ ਕਿਹਾ ਰੋਟੀ ਜੋਗਾ ਕੰਮ ਕਰ ਲਈਏ, ਹੋਰ ਤਾਂ ਕੁਝ ਨਹੀਂ ਕਰਨਾ। ਤੇ Turkey ਰਾਤ ਲਿਆ ਤੇ ਆਪਾਂ ਕਲਿੱਪ ਮੂਰੇ ਥੋੜੀ ਜਿਹੀ ਕਰਤੀ ਸ਼ੂਟ ਅੱਧ ਹੋਰ ਇਹ ਪਤਾ ਨਹੀਂ ਕੀ ਕੀ ਹੋ ਗਿਆ ਬਲੌਗ ਦਾ। ਦੇਖੋ ਤਾਂ ਇਧਰੋਂ ਕਿੰਨਾ ਲੱਗਦਾ ਜਗ੍ਹਾ ਵਾਧੂ ਹੈ ਨਾ।
ਪਹੁੰਚ ਗਈ ਹੁਣ ਆਪਾਂ ਕੋਠੇ ਤੇ ਕਬੂਤਰਾਂ ਨੂੰ ਦਾਣੇ ਪਾਉਣ। ਤੇ ਗੁਰੀ ਆਇਆ ਮੈਂ ਇਹਨਾਂ ਨਾਲ। ਪਤੰਗ ਬਹੁਤ ਉੱਡਦੇ ਆ, ਦੇਖ ਦੇਖ ਜੀ ਕਰੀ ਜਾਂਦਾ ਪਤੰਗ ਚੜਾਉਣ ਨੂੰ। ਪਤੰਗ ਉੱਡਦੇ ਹੋਣੇ, ਮੈਂ ਕਹਿੰਦਾ ਦਸ ਹੈ ਨਾ। ਚਲੋ ਕੋਈ ਨੀ, ਦੇਖਦੇ ਆ, ਚੜਾ ਲੈਂਦੇ ਆ ਪਤੰਗ ਵੀ। ਓਹੋ, ਮੈਂ ਕਹਿੰਦਾ ਕੋਈ ਦਾਣੇ ਨਹੀਂ ਹੈਗੇ ਯਾਰ, ਡੱਬਾ ਖਾਲੀ ਹੈ। ਹੁਣ ਫਿਰ ਚੱਕ ਲੈ ਯਾਰ ਭਾਈ ਬਣ ਕੇ ਥੱਲੋਂ ਹੈਂ। ਲੈ ਵੜ ਆਇਆ ਦਾ ਬੰਦਾ ਘੈਂਟ ਨੂੰ ਪਤਾ ਮੈਨੂੰ। ਥੋੜਾ ਜਿਹਾ ਲਿਆਈ ਬਸ ਦੋ ਕੁ ਦਿਨ ਜੋਗੇ, ਫਿਰ ਆਪਾਂ ਰਲਾ ਲਾਂਗੇ ਖੁਰਾਕ। ਮੈਂ ਇਹਨੇ ਪਾਣੀ ਪੂਣੀ ਬਦਲਦਾ ਇਹਨਾਂ ਦੇ, ਤੁਹਾਨੂੰ ਦਿਖਾਉਣਾ ਫਿਰ। ਕਬੂਤਰਾਂ ਦਾ ਪਾਤੇ ਹੀ ਦਾਣੇ, ਪਾਣੀ ਵੀ ਸਾਫ਼ ਕਰਕੇ ਇਹਨਾਂ ਦੇ ਭਾਂਡੇ ਕਬੂਤਰਾਂ ਨੂੰ ਹੀ ਪਾਤੇ। ਹੁਣ ਤਾਂ ਰੱਖ ਦਿਓ।
ਬਸ ਚੱਲੀਏ ਹੁਣ ਆਪਾਂ ਥੱਲੇ ਨੂੰ। ਡੱਬਾ ਕਰਕੇ ਸਾਫ਼ ਧੋ ਕੇ ਬਾਹਲੀਆਂ ਬਿੱਠਾਂ ਵਾਲੇ ਲਾਤੀਆਂ ਵਾਧੂ ਵਾਧੂ, ਮਾੜੀਆਂ ਮੋਟੀਆਂ ਰਹਿ ਗਈਆਂ। ਉਹ ਬੁਰਸ਼ ਨਾਲ ਸਾਫ਼ ਹੋਣੀ ਹੈ, ਧਰਦੀ ਹੈ ਬਾਣੀ। ਇਹ ਡੁੱਲ ਗਿਆ ਥੋੜਾ, ਚਲੋ ਕੋਈ ਚੱਕਰ ਨਹੀਂ। ਹੁਣ ਕਬੂਤਰ ਵਾਲਾ ਕੱਢ ਲਿਆ, ਉਹਨਾਂ ਨੇ ਜ਼ਿਆਦਾ ਗੰਦ ਪਾਇਆ ਹੋਇਆ। ਇਹ ਵੀ ਆ ਗਿਆ। ਗੁਰੀ ਨੂੰ ਕਹਿਣਾ ਮੈਂ ਦਾਣੇ ਪਾਉਣ ਨੂੰ, ਮੈਂ ਪਾਣੀ ਇਹਨਾਂ ਦਾ ਵੀ ਬਦਲਿਆ, ਇਹਨਾਂ ਨੇ ਬਹੁਤ ਗੰਦ ਪਾਇਆ ਹੋਇਆ। ਤੇ ਇਹ ਵੀ ਬਾਹਰੇ ਆ ਗਿਆ ਤਾਂ ਬਚ ਗਿਆ। ਮੈਂ ਕਰਾਂ ਸਾਫ਼।
ਗਰਾਊਂਡ 'ਚੋਂ ਜਾ ਰਹੇ ਆ ਬਾਈ ਘਰ ਨੂੰ। ਇਹੋ ਜਿਹਾ ਕੰਮ ਅਲਝਿਆ ਨਾ Turkey, ਉਹਨਾਂ ਨੇ ਇਹੋ ਜਿਹਾ ਕੰਮ ਅਲਝਾਇਆ ਕੁਝ ਮਿਸਤਰੀਆਂ ਕਰਕੇ ਬਾਹਲਾ ਲੇਟ ਹੋ ਗਏ। ਚਲੋ ਕੋਈ ਗੱਲ ਨਹੀਂ, ਚੱਲਦੇ ਆ ਘਰ ਨੂੰ। ਇੱਕ ਕਬੂਤਰਾਂ ਕਰਕੇ ਯਾਰ ਥੋੜਾ ਜਿਹਾ ਔਖਾ ਹੋਇਆ ਆ, ਹੁਣ ਕਬੂਤਰ ਡੋਲੀ 'ਚ ਬੰਦ ਕਰਨੇ ਪੈਂਦੇ ਆ ਟਰਕੀਆਂ ਕਰਕੇ। ਆਪਣੇ ਖੁੱਡੇ 'ਚ ਚਲੋ ਜਾਲੀਆਂ ਜੂਲੀਆਂ ਲਿਆਂਦੀ ਆ, ਖੁੱਡੇ ਤਿਆਰ ਕਰਨੇ ਆ ਉੱਥੇ, ਫੇਰ ਆਊਗੀ ਸੈਟਿੰਗ ਹੌਲੀ ਹੌਲੀ। ਤੇ ਆ ਗਏ ਆ ਗਏ ਘਰੇ ਬਸ। ਸਵੇਰੇ ਸਵੇਰੇ ਹੋ ਗਿਆ ਕੰਮ ਸ਼ੁਰੂ ਭਾਈ। ਅੱਜ ਦਿਹਾੜੀਆ ਸਾਡਾ ਟੈਟ ਹੋਇਆ ਪਿਆ, ਅੱਜ ਆਪੇ ਕੰਮ ਕਰਨਾ ਪੈਣਾ। ਠੀਕ ਆ ਬੱਬੀ? ਓਕੇ ਯਾਰ ਵੋਟਾਂ ਚਿੰਬੜ ਜੋ ਚਿੰਬੜ ਜੋ ਕੌਲੇ ਨੂੰ। ਆਹ ਦੇਖੋ ਕੌਲਾ ਐ, ਇਹਨੂੰ ਪੁਰਾਣੀ ਲੁੱਕ ਦੇਣੀ ਆਪਾਂ, ਕੁੰਡੇ ਲਾ ਤੇ ਐ ਉਵੇਂ ਵਿੱਚ ਆਹ ਹੁੱਕਾਂ ਨੂੰ ਛੱਡ ਤੇ। ਬਾਕੀ ਚਲੋ ਬਣਦਾ, ਕਮੈਂਟ ਕਮੈਂਟ ਬੋਲਦੇ ਆ ਫਿਰ ਪੰਜ ਸੱਤ ਮਿੰਟ ਤੱਕ। ਸਪਰੇਅ ਵਾਲੇ ਵੀ ਆ ਗਏ ਭਾਈ। ਕੌਲਾ ਵੀ ਬਸ ਦੋ ਇੱਟਾਂ ਰਹਿ ਗਈਆਂ, ਦੋ ਜਣੇ ਉੱਧਰ ਸਪਰੇਅ ਕਰਦੇ ਆ, ਬੀਬੀ ਡਾਂਗ ਲਈ ਖੜੀ ਆ। ਹੁਣ ਲੱਗੇ ਆ ਬਾਈ ਖੁੱਡਾ ਤਿਆਰ ਕਰਨ ਬੱਤਕਾਂ ਬੁੱਤਕਾਂ ਨੂੰ, ਇੱਕ ਇੱਧਰ ਇੱਕ ਉੱਧਰ, ਉਹੀ ਡਿਜ਼ਾਈਨਿੰਗ 'ਚ ਬਣਾ ਦੇਣਾ ਆਪਾਂ ਬਾਹਰ ਨੂੰ। ਔਰ ਜਾਲੀਆਂ ਤਾਂ ਹੀ ਲੈ ਕੇ ਆਂਦੀਆਂ ਦੀਆਂ। ਤੇ ਹੁਣ ਨਾਲ ਲੱਗਦੇ ਕਮੈਂਟ ਜੇ ਵੀ ਬੋਲੇ ਦਈਏ ਫਿਰ। ਸਾਗਰ ਲਵਾਣਾ ਵੀਰੇ, ਮੈਂ ਅੱਜ ਤੁਹਾਡੇ ਘਰ ਆਇਆ ਸੀ, ਤੁਸੀਂ ਘਰ ਨਹੀਂ ਖਮਾਣੋ ਤੇ ਅਸੀਂ ਫਿਰ ਤੁਹਾਡੇ ਫਾਰਮ ਤੇ ਗਏ ਤੇ ਉੱਥੇ ਭਾਊ ਤਾਂ। ਠੀਕ ਹੈ ਠੀਕ ਹੈ ਵੀਰੇ, ਕੋਈ ਨਹੀਂ, ਅਗਲੀ ਵਾਰੀ ਮਿਲਾਂਗੇ ਜੀ, ਮੈਸੇਜ ਕਰਕੇ ਆ ਜਿਓ। ਇੰਸਟਾਗ੍ਰਾਮ ਤੇ ਮੈਸੇਜ ਕਰ ਦਿਆ ਕਰੋ ਵੀਰੇ ਮੈਨੂੰ। ਵਿਨੋਦ ਕੁਮਾਰ, ਸਤਵਿੰਦਰ ਸਿੰਘ, ਸਾਗਰ ਲਵਾਣਾ ਵੀਰੇ, ਜਦ ਅਸੀਂ ਆਏ ਭਾਊ ਬੀੜੀਆਂ ਪੀਂਦਾ ਦਾ। ਵੀਰੇ ਭਾਊ ਦਾ ਦੇਖ ਲਓ, ਆਹੀ ਕੰਮ ਹੈ। ਸੁਖਵਿੰਦਰ ਸਿੰਘ, ਓਹੋ ਆ ਕੀ ਹੋ ਗਿਆ। ਹਰਸ਼ਪ੍ਰੀਤ ਸਿੰਘ ਵੀਰੇ, ਅੱਜ ਅਸੀਂ ਤੁਹਾਡੇ ਪਿੰਡ ਗਏ ਸੀ, ਤੁਸੀਂ ਹੈ ਨਹੀਂ ਸੀ ਉੱਥੇ, ਤੁਸੀਂ ਖਮਾਣੋਂ ਗਏ ਸੀ, ਮੋਟਰ ਤੇ ਗਏ, ਉੱਥੇ ਭਾਊ ਬੀੜੀਆਂ ਪੀਂਦਾ ਸੀ। ਠੀਕ ਹੈ ਠੀਕ ਹੈ ਵੀਰੇ। ਸਾਗਰ ਲਵਾਣਾ, ਵਾਲਿਦ ਅਹਿਮਦ, ਧੰਨਵਾਦ ਵੀਰੇ ਇੰਨੇ ਕਮੈਂਟ ਕਰਨ ਲਈ। ਤੇ ਚਲੋ ਮਿਲਦੇ ਹਾਂ ਅਗਲੇ ਵਲੌਗ 'ਚ, ਖੁੱਡੇ ਖੱਡੇ ਕਰੀਏ ਤਿਆਰ ਹੁਣ।